ਗਾਇਸ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਹੈ G S B vlogger channel ਦੇ ਵਿੱਚ। ਤੇ ਅੱਜ ਮੈਂ ਤਿਆਰ ਹੋ ਕੇ ਕਿੱਥੇ ਜਾਣਾ ਹੈ ਦਾਦਾ? ਗਾਇਸ, ਕਿੱਥੇ ਜਾਣਾ ਹੈ ਅੱਜ? ਜਾਣਾ ਗਾਇਸ ਬਾਬੇ ਬਕਾਲੇ, ਕਿਉਂਕਿ ਛੁੱਟੀ ਹੈਗੀ ਪੰਦਰਾਂ ਅਗਸਤ ਦੀ। ਮੈਂ ਤੇ ਬਰਕਤ ਚੱਲੇ ਹਾਂ। ਹਰ ਉੱਦਾਂ ਹਰਮਨ ਨੇ ਵੀ ਜਾਣਾ ਸੀ ਸਾਡੇ ਨਾਲ, ਤੇ ਹਰਮਨ ਦੇ ਘਰੋਂ ਨਾ ਹੋ ਚੁੱਕੀ ਹੈ, ਤੇ ਮੈਂ ਤਾਂ ਬਰਕਤ ਨੇ ਜਾਣਾ। ਬਰਕਤ ਮੈਨੂੰ ਬੱਸ ਸਟੈਂਡ ਤੇ ਸਿੱਧਾ ਮਿਲੂਗਾ। ਤੇ ਮੈਂ ਹੁਣ ਚਾਹ ਪੀਣਾ, ਬਰਕਤ ਦਾ ਫੋਨ ਆਉਣ ਹੀ ਦਿਆ ਵਿੱਚ। ਤੁਹਾਨੂੰ ਮਿਲਦੇ ਗਾਇਸ, ਬਾਏ। ਪੱਗ ਪੁੱਗ ਬੰਨ੍ਹੀ ਆ, ਵੇਖੋ ਰੱਖੀ। ਬਾਏ ਗਾਇਸ। ਬੰਨ੍ਹ ਲਈ ਹੈ ਪੱਗ, ਚੈੱਕ ਕਰੋ, ਨਿੱਕੀ ਪੱਗ ਬੰਨੀ ਹੈ, ਸੋਹਣੀ ਵੱਜੀ ਹੈ। ਤੇ ਉਹ ਗਾਇਸ, ਇਹ ਬੜੀ ਅੱਤ ਆਈ ਹੈ। ਤੇ ਹੁਣ ਆਪਾਂ ਚੱਲਦੇ ਆਂ ਬਾਬੇ ਬਕਾਲੇ। ਬਰਕਤ ਨੂੰ ਫੋਨ ਕੀਤਾ, ਉਹ ਆਉਣ ਵਾਲਾ ਉੱਥੇ, ਆਂਦਾ ਬੱਸ ਸਟੈਂਡ ਹੀ ਮਿਲਦਾ। ਮੈਂ ਚੱਲ ਠੀਕ ਆ, ਬੱਸ ਸਟੈਂਡ ਹੀ ਆ ਜਾ। ਹਰਮਨ ਨੂੰ ਨਾ ਹੋ ਗਈ, ਹਰਮਨ ਆਂਦਾ ਮੈਂ ਨਹੀਂ ਆਉਣਾ। ਸ਼ਾਇਦ ਤੁਹਾਨੂੰ ਮੈਂ ਦੱਸ ਦਿੱਤਾ ਹੋਵੇ, ਸ਼ਾਇਦ ਦੱਸ ਹੀ ਦਿੱਤਾ ਹੈ। ਤੇ ਹੁਣ ਆਪਾਂ ਚੱਲਦੇ ਹਾਂ ਸਿੱਧਾ ਬਾਬੇ ਬਕਾਲੇ, ਤੇ ਬੱਸ ਸਟੈਂਡ ਤੇ ਤੁਹਾਨੂੰ ਮਿਲਦੇ ਬਰਕਤ ਨੂੰ। ਬਰਕਤ ਕੋਲ ਜਾ ਕੇ ਕੰਟੀਨਿਊ ਕਰਦੇ ਆ ਵਲੋਗ। ਬਾਏ ਗਾਇਸ। ਗਾਇਸ, ਹੁਣ ਆਪਾਂ ਚੱਲੇ ਆ, ਮੰਮਾ ਉੱਥੇ ਬਾਏ ਬਾਏ ਕਰਨ ਲਈ ਖਲੋਤੇ ਆ, ਤੇ ਆਪਾਂ ਹੁਣ ਚੱਲਦੇ ਆ। ਮੋਟਰਸਾਈਕਲ ਸਟਾਰਟ ਦੇ ਕਰਨਾ, ਇਹ ਵੀ ਪੁਰਾਣਾ ਮਾਡਲ ਹੀ ਆ, ਮਸਾਂ ਸਟਾਰਟ ਹੁੰਦਾ ਆ। ਚਲੋ ਹੁਣ ਆਪਾਂ ਤੇ ਗਾਇਸ, ਹੁਣ ਆਪਾਂ ਚੱਲੇ ਬੱਸ ਸਟੈਂਡ ਨੂੰ, ਤੇ ਹੁਣ ਤੁਹਾਨੂੰ ਮਿਲਦੇ ਸਿੱਧਾ ਜਾ ਕੇ ਉੱਥੇ ਬਰਕਤ ਦੇ ਕੋਲ ਬੱਸ ਸਟੈਂਡ ਤੇ। ਗਾਇਸ, ਬੱਸ ਸਟੈਂਡ ਤੇ ਆਪਾਂ ਆ ਚੁੱਕੇ ਹਾਂ। ਬਰਕਤ ਸਿੰਘ ਸਾਡੇ ਨਾਲ ਜੁੜ ਚੁੱਕੇ ਨੇ, ਤੇ ਮੈਂ ਤੇ ਬਰਕਤ ਨੇ ਚਿੱਟਾ ਕੁੜਤਾ ਪਜਾਮਾ ਦੋਵਾਂ ਦੋਵਾਂ ਭਰਾਵਾਂ ਨੇ ਪਾਇਆ ਹੈ, ਤੇ ਪੱਗ ਇਹਦੀ ਪਰਨਾ ਇਹਦਾ ਬਲੈਕ ਆ, ਮੇਰੀ ਪੱਗ ਮੂੰਗੀਆਂ ਜੀ ਆ। ਤੇ ਗਾਇਸ, ਆਪਾਂ ਹੁਣ ਬੱਸ 'ਚ ਬਹਿ ਕੇ ਮਿਲਦੇ ਆ ਜਾਂ ਸਿੱਧਾ ਬਾਬੇ ਬਕਾਲੇ ਮਿਲਦੇ। ਬਾਏ ਗਾਇਸ, ਹੁਣ ਆਪਾਂ ਤੁਹਾਨੂੰ ਸਿੱਧਾ ਬਾਬੇ ਬਕਾਲੇ ਮਿਲਦੇ ਆ। ਗਾਇਸ, ਆਪਾਂ ਆ ਚੁੱਕੇ ਆ ਬਾਬਾ ਬਕਾਲਾ ਸਾਹਿਬ ਗੁਰਦੁਆਰੇ, ਤੇ ਬੱਸ ਦੇ ਵੀ ਘੱਟੋ ਘੱਟ ਘੰਟਾ ਇੱਕ ਲੱਗਾ ਆ, ਤੇ ਬਰਕਤ ਵੀ ਨਾਲ ਆ। ਤੇ ਹੁਣ ਆਪਾਂ ਮੱਥਾ ਟੇਕਾਂਗੇ। ਪੰਦਰਾਂ ਅਗਸਤ ਵਾਲੇ ਦਿਨ ਆਪਾਂ ਇੱਥੇ ਆਏ ਆ, ਤੇ ਹੁਣ ਆਪਾਂ ਤੁਹਾਨੂੰ ਅੰਦਰ ਜਾ ਕੇ ਮਿਲਦੇ ਹਾਂ ਗੁਰਦੁਆਰਾ ਸਾਹਿਬ। ਤੇ ਹਾਂਜੀ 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 ਹੁਣ ਗਾਇਸ ਆਪਾਂ ਤੁਹਾਨੂੰ ਮਿਲਦੇ ਆ ਅੰਦਰ ਜਾ ਕੇ, ਇੱਥੇ ਨਹੀਂ। ਬਾਏ। ਪਹੁੰਚ ਚੁੱਕੇ ਆ ਬਾਬਾ ਬਕਾਲਾ ਸਾਹਿਬ ਦੇ ਪੂਰੇ ਗੇਟ ਦੇ ਸਾਹਮਣੇ। ਹੁਣ ਆਪਾਂ ਜੋੜਾ ਘਰ ਦੇ ਵਿੱਚ ਜੋੜੇ ਲਾ ਕੇ, ਤੇ ਚੱਪਲਾਂ ਗਾਇਸ ਉਹ ਹੀ ਆਪਣੀਆਂ ਪੁਰਾਣੀਆਂ, ਮੈਂ ਕਿਹਾ ਆਪਾਂ ਕਿਹੜਾ ਕਿਸੇ ਨੂੰ ਚੱਪਲਾਂ ਵਿਖਾਉਣੀਆਂ ਆ। ਹੁਣ ਆਪਾਂ ਸਿੱਧਾ ਹੀ ਚੱਪਲਾਂ ਚੁੱਪਲਾਂ ਲਾਉਂਦੇ ਆ ਤੇ ਤੁਹਾਨੂੰ ਮਿਲਦੇ ਆ। ਚੱਪਲਾਂ ਇੱਥੇ ਜਮ੍ਹਾਂ ਕਰਾ ਕੇ ਫਿਰ ਅੰਦਰ ਜਾਣ ਵਕਤ ਮਿਲਦੇ ਆ। ਆਪਾਂ ਹੁਣ ਐਂਟਰੀ ਕਰ ਚੁੱਕੇ ਬਾਬੇ ਬਕਾਲਾ ਸਾਹਿਬ ਦੇ ਅੰਦਰ। ਵਿਊ ਚੈੱਕ ਕਰੋ ਕਿੰਨਾ ਸ਼ਾਨਦਾਰ ਹੈ ਗਾਇਸ। ਹੁਣ ਆਪਾਂ ਦੇਗ ਲੈ ਕੇ ਤੇ ਅੰਦਰ ਜਾਂਦੇ ਆ, ਪਹਿਲਾਂ ਹੱਥ ਧੋ ਲਈਏ। ਤੇ ਸੰਗਤ ਇਹ ਥੋੜੀ ਆ ਸ਼ਾਂਤੀ। ਪਾਪਾ ਚਲ ਗਏ ਹਾਜ਼ਰੀ ਲਵਾਉਣ ਆਪਣੀ, ਪਾਪਾ ਇੱਥੇ ਡਿਊਟੀ ਕਰਦੇ ਤਾਂ ਕਰਕੇ, ਇਸ ਕਰਕੇ ਆਪਾਂ ਆਏ ਆ। ਤੇ ਹੁਣ ਬਰਕਤ ਦੇ ਚਿਹਰੇ ਤੇ ਮੁਸਕਾਨ ਆ ਚੁੱਕੀ ਆ ਕੜਾਹ ਦੇਖ ਕੇ। ਇੱਥੋਂ ਗਾਇਸ ਲੰਗਰ ਹਾਲ ਚੁੱਕ ਕੇ ਦੂਜੀ ਸਾਈਡ ਕਰਤਾ, ਇੱਥੇ ਹੁਣ ਬੰਦ ਆ। ਹੁਣ ਆਪਾਂ ਤੁਹਾਨੂੰ ਮਿਲਦੇ, ਦੇਗ ਦੂਗ ਲੈ ਕੇ ਹੱਥ ਧੋ ਲਈਏ ਗਾਇਸ। ਪ੍ਰਸ਼ਾਦ ਕਰਾ ਲਿਆ, ਪਰਚੀ ਇਹਨੂੰ ਆਖਿਆ ਉਹਦੇ ਵਿੱਚ ਪਾ ਦੇ, ਤੇ ਹੁਣ ਆਪਾਂ ਪ੍ਰਸ਼ਾਦ ਕਰਾਉਂਦੇ ਆ। ਤੇ ਸਾਰਾ ਗਾਇਸ ਬਰਕਤ ਨੇ ਵੀ ਨਹੀਂ ਕਰਾ ਲਿਆ। ਹੁਣ ਆਪਾਂ ਚੱਲਦੇ ਆਂ ਅੰਦਰ, ਮੱਥਾ ਟੇਕਦੇ ਆਂ ਤੇ ਚੈੱਕ ਕਰੋ ਅੰਦਰ ਵੀ। ਅੰਦਰ ਵੀ ਵੀਡੀਓ ਬਣਾਉਣੀ ਅਲਾਉਡ ਨਹੀਂ ਹੈਗੀ ਤੇ ਵੀਡੀਓ ਬੰਦ ਕਰਕੇ ਹੁਣ ਤੁਹਾਨੂੰ ਆਪਾਂ ਬਾਅਦ ਚ ਮਿਲਦੇ ਮੱਥਾ ਮੱਥਾ ਟੇਕ ਕੇ। ਬਾਏ ਗਾਇਸ। ਟੇਕਦੇ ਆਂ ਗਾਇਸ ਆਪਾਂ ਹੁਣ ਦਰਬਾਰ ਮਤਲਬ ਮੇਨ ਦਰਬਾਰੇ ਮੱਥਾ ਟੇਕ ਕੇ ਹੁਣ ਆਪਾਂ ਚੱਲੇ ਇੱਧਰਲੀ ਸਾਈਡ ਦੂਜੇ ਮਤਲਬ ਦੂਜੇ ਦਰਬਾਰ ਵਿੱਚ। ਇੱਥੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਤਪ ਕੀਤਾ ਸੀ ਨੌ ਪਤਾ ਨਹੀਂ ਕਿੰਨੇ ਮਹੀਨੇ ਤੇ ਕਿੰਨੇ ਸਾਲ। ਤੇ ਚਲੋ ਗਾਇਸ ਇੱਥੇ ਵੀ ਹੁਣ ਆਪਾਂ ਮੱਥਾ ਟੇਕ ਤੇ ਮਿਲ ਫਿਰ ਤੁਹਾਨੂੰ ਮਿਲਦੇ। ਬਾਏ ਗਾਇਸ। ਆਪਾਂ ਸਥਾਨ ਤੋਂ ਟੇਕ ਲਿਆ ਮੱਥਾ ਤੇ ਭੋਰਾ ਸਾਹਿਬ ਵਿੱਚ, ਤੇ ਹੁਣ ਆਪਾਂ ਇੱਧਰ ਆ ਗਏ ਹਾਂ ਅਜਾਇਬ ਘਰ ਵਿੱਚ। ਇੱਥੇ ਤਸਵੀਰਾਂ ਰੱਖੀਆਂ ਨੇ ਬੜੀਆਂ ਬੜੀਆਂ ਸੋਹਣੀਆਂ ਤੇ ਇੱਥੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਖੰਡੇ ਬਾਟੇ ਦੀ ਪੋਲ ਛਕਾਉਂਦੇ ਆ ਇੱਥੇ ਮਹਾਰਾਜ ਸਾਰੇ ਨੇ। ਤੇ ਆਹ ਕਿੰਨੇ ਕਹਾਣੀ ਸੁਣੀ ਆਪਣੇ ਘਰਦਿਆਂ ਤੋਂ, ਮੈਂ ਤੇ ਸੁਣੀ ਆ, ਜਿਹਨੇ ਸੁਣੀ ਆ ਉਹ ਦੱਸਿਓ। ਤੇ ਹਾਂ ਸਾਰਾ ਕੁਛ ਇੱਦਾਂ ਆ, ਬੜਾ ਸੋਹਣਾ, ਸ਼ਾਂਤੀ ਬੜੀ ਗਾਇਸ ਇੱਥੇ। ਤੇ ਪਾਪਾ ਦੀ ਪੰਡ ਗਾਇਸ ਸਾਰਾ ਕੁਛ ਇੱਥੇ। ਆਪਾਂ ਇੰਨਾ ਰੌਲਾ ਨਹੀਂ ਨਾ, ਮਤਲਬ ਇੱਥੇ ਚਲੋ ਹੈ ਨਹੀਂ ਕੋਈ, ਸਿਰਫ ਇੱਕ ਬਾਬਾ ਜੀ ਪਾਠ ਦੇ ਕਰਨ, ਬਾਕੀ ਸਾਰਾ ਅਜੇ ਹੈਗਾ ਆ। ਤੇ ਆਹ ਵੇਖੋ ਗਾਇਸ ਸਾਰੀ ਜਨਮਾਂ ਜਨਮਾਂ ਦਾ ਸਾਰਾ ਕੁਝ ਦੱਸਿਆ ਇੱਥੇ। ਫੋਟੋ ਨਾਨਕ ਜੀ ਹਾਲ ਆ ਗਾਇਸ, ਕੋਈ ਹਾਲ ਹੈ ਇੱਥੇ ਅਖੰਡ ਪਾਠ ਹੁੰਦੇ ਸ਼ਾਇਦ। ਤੇ ਉਹ ਵੇਖੋ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਸੀਸ ਤੋਂ ਧੜ ਅਲੱਗ ਕਰਤਾ ਸੀ। ਸਾਰੇ ਗਾਇਸ ਵੇਖ ਲਓ, ਵਧੀਆ ਬਹੁਤ ਮਤਲਬ ਬਣਾਇਆ, ਕੋਈ ਸ਼ੋਰ ਸ਼ਰਾਬਾ ਨਹੀਂ ਇੱਥੇ ਹੈਗਾ, ਬੜਾ ਵਧੀਆ। ਮੈਂ ਨਾਲੇ ਅੰਦਰ ਬਰਕਤ ਸਟ੍ਰੀਕ ਦਾ ਪਾਉਣਾ, ਬਰਕਤ ਨੂੰ ਆਖਿਆ ਸਟ੍ਰੀਕ ਪਾ ਲਾ, ਫਿਰ ਮੈਂ ਵੀਡੀਓ ਬਣਾ ਲੈਣਾ, ਵੀਡੀਓ ਸ਼ੂਟ ਕਰਕੇ ਫਿਰ ਮੈਂ ਵੀ ਸਟ੍ਰੀਕ ਪਾ ਲੈਣਾ। ਤੇ ਹੁਣ ਗਾਇਸ ਆਪਾਂ ਚੱਲਦੇ ਹਾਂ। ਅੱਜ ਗਾਇਸ ਉਹ ਵੀ ਆਉਂਦੇ ਆ ਇੱਥੇ ਪੰਦਰਾਂ ਅਗਸਤ ਦਾ ਕੋਈ ਸੈਲੀਬ੍ਰੇਟ, ਝੰਡਾ ਵੀ ਚੜਾਉਣਾ ਆਂਦੇ। ਤੇ ਹੁਣ ਬਸ ਇੰਨਾ ਕੀ ਹੈ ਗਾਇਸ ਅਜਾਇਬ ਘਰ, ਜ਼ਿਆਦਾ ਨਹੀਂ ਆ। ਤੇ ਹੁਣ ਗਾਇਸ ਆਪਾਂ ਤੁਹਾਨੂੰ ਮਿਲਦੇ ਆ, ਵੇਖਦੇ ਆ ਗਾਇਸ ਹੁਣ ਕੀ ਕਰਦੇ। ਪਹਿਲਾਂ ਪਾਪਾ ਕੋਲ ਜਾਂਦੇ ਸ਼ਾਇਦ, ਫਿਰ ਮਿਲਦੇ ਗਾਇਸ ਤੁਹਾਨੂੰ। ਬਾਏ। ਪ੍ਰਸ਼ਾਦ ਵੀ ਛਕ ਲਿਆ ਉੱਥੋਂ, ਮਤਲਬ ਪ੍ਰਸ਼ਾਦ ਖਾ ਲਿਆ ਤੇ ਖਾ ਕੇ ਹੁਣ ਆਪਾਂ ਬਾਹਰ ਆ ਚੁੱਕੇ ਆ, ਮੱਥਾ ਵੀ ਟੇਕ ਲਿਆ। ਤੇ ਵਿਊ ਚੈੱਕ ਕਰੋ ਗਾਇਸ, ਸਾਰੇ ਗੁਰਦੁਆਰਿਆਂ 'ਚ ਹੁਣ ਆਹੀ ਨਿਸ਼ਾਨ ਸਾਹਿਬ ਆ, ਹਰ ਇੱਕ ਗੁਰਦੁਆਰੇ 'ਚ ਆਹੀ ਨਿਸ਼ਾਨ ਸਾਹਿਬ ਗਾਇਸ। ਤੇ ਚੈੱਕ ਕਰੋ ਇੱਥੇ ਇਦਾਂ ਦੇ ਫੁੱਲ ਵਾਹਵਾ ਸੋਹਣੇ ਸੋਹਣੇ ਲਾਏ ਆ ਫੁੱਲ। ਤੇ ਹੁਣ ਆਪਾਂ ਚੱਲਦੇ ਆ। ਔਰ ਇਹ ਪਾਪਾ ਗਾਇਸ, ਔਰ
ਚਾਦਰਾਂ ਦਿਖਾਣੋਗੇ ਚਾਦਰਾਂ।
ਭਾਈ ਨੇ ਸੇਵਾ ਦੇ ਦਿੱਤੀ ਆ, ਬਾਬਾ ਜੀ ਕਹਿੰਦੇ ਚਾਦਰਾਂ ਬਾਹਰ ਰੱਖਣੀਆਂ, ਮੈਂ ਕੋਈ ਗੱਲ ਨਹੀਂ। ਚਲੋ ਗਾਇਸ ਹੁਣ ਆਪਾਂ ਚਾਦਰਾਂ ਸੇਵਾ ਕਰਦੇ ਆ ਤੇ ਫੇਰ ਹੁਣ ਤੁਹਾਨੂੰ ਮਿਲਦੇ ਆ ਬਾਅਦ ਵਿੱਚ। ਤੇ ਵਿਊ ਬਹੁਤ ਸੋਹਣਾ ਗਾਇਸ ਗੁਰਦੁਆਰੇ ਦਾ।
ਮੈਂ ਡਿੱਗ ਪੈਣ ਲੱਗਾ ਗਾਇਸ, ਵਿਊ ਬੜਾ ਜ਼ਿਆਦਾ ਸੋਹਣਾ। ਤੇ ਹੁਣ ਤੁਹਾਨੂੰ ਮਿਲਦੇ ਆ ਸੇਵਾ ਕਰਕੇ, ਬਾਏ ਗਾਇਸ। ਅੰਦਰ ਦਰਬਾਰ ਤੋਂ ਚਾਦਰਾਂ ਲਿਆ ਕੇ ਉੱਥੇ ਰੱਖਣੀਆਂ ਸੀ ਰੇਹੜੀ ਤੇ, ਹੁਣ ਆਪਾਂ ਰੇਹੜੀ ਤੇ ਚਾਦਰਾਂ ਰੱਖ ਲਈਆਂ। ਹੁਣ ਆਪਾਂ ਚੱਲਦੇ ਦੂਜੇ ਪਾਸੇ ਲੰਗਰ ਹਾਲ ਵਾਲੇ ਪਾਸੇ। ਤੇ ਇੱਥੇ ਰੱਖਤੀਆਂ ਆਪਾਂ ਚਾਦਰਾਂ ਲਿਆ ਕੇ ਅੰਦਰੋਂ ਮੇਨ ਦਰਬਾਰ ਚ ਲਿਆ ਕੇ। ਤੇ ਬਰਕਤ ਸਿੰਘ ਸਾਡੇ ਨਾਲ। ਤੇ ਹੁਣ ਆਪਾਂ ਚੱਲਦੇ ਸਿੱਧਾ ਹੀ ਲੰਗਰ ਖਾਣ, ਕਿਉਂਕਿ ਤੁਹਾਨੂੰ ਪਤਾ ਲੰਗਰ ਤੋਂ ਬਿਨਾਂ ਸਾਡੇ ਤੋਂ ਕੁੱਖ ਹੁੰਦਾ ਨਹੀਂ ਹੈ। ਚੈੱਕ ਕਰੋ ਗਾਇਸ, ਇੱਧਰ ਪਹਿਲੋਂ ਲੰਗਰ ਜਿੱਥੇ ਮੈਂ ਵਿਖਾਇਆ ਨਹੀਂ ਖਾਲੀ ਆ, ਪਹਿਲਾਂ ਉੱਥੇ ਹੁੰਦਾ, ਹੁਣ ਇੱਥੇ ਕਰਤਾ ਵੱਡੀ ਦੀ ਬਿਲਡਿੰਗ 'ਚ। ਸ਼ਾਇਦ ਅਜੇ ਵੀ ਤਿਆਰ ਨਹੀਂ ਹੋਈ ਚੰਗੀ ਤਰ੍ਹਾਂ। ਬਰਕਤ ਹੱਥ ਧੋਣੇ ਆ ਅਜੇ? ਚੱਲ ਗਏ, ਹੱਥ ਧੋ ਦਿੰਦੇ ਆ, ਫਿਰ ਤੁਹਾਨੂੰ ਮਿਲਦੇ ਆ। ਚੈੱਕ ਕਰੋ ਇੱਧਰ ਵਾਸ਼ਰੂਮ ਵੀ ਹੈਗੇ ਨੇ ਤੇ ਆ ਆ ਆਪਣਾ ਲੰਗਰ ਹਾਲ। ਉੱਦਾਂ ਬਹੁਤ ਸਹੀ ਬਣਾਇਆ ਗਾਇਸ, ਦੋ ਕੁ ਸਾਲ ਲੱਗ ਗਏ ਬਣਾਉਂਦੇ ਨੂੰ, ਪਰ ਥੋੜਾ ਰਹਿ ਗਿਆ ਹੋਰ ਬਣਨ ਵਾਲਾ। ਤੇ ਅੱਜ ਇੱਥੇ ਗਾਇਸ ਪੰਦਰਾਂ ਅਗਸਤ ਦਾ ਉਹ ਵੀ ਹੈਗਾ ਨੇ, ਕਿ ਉਹਨੂੰ ਆਂਦੇ ਆ ਪੰਦਰਾਂ ਅਗਸਤ ਦਾ ਕੋਈ ਉਹ ਮਨਾਉਣਾ, ਇੱਥੇ ਝੰਡਾ ਵੀ ਲਹਿਰਾਉਣਾ। ਆ ਜਾ ਤੁਹਾਨੂੰ ਵਿਖਾ ਕੇ ਲਿਆਈਏ ਕਿੱਥੇ ਲੰਗਰ ਦਾ ਯਾਰ, ਮੈਂ ਕਿਹਾ ਵਿਖਾ ਲਿਆਈ ਕਿੱਥੇ ਕਿ ਜਾਣਾ ਆਪਾਂ ਮਨਾਉਣ ਪੰਦਰਾਂ ਅਗਸਤ। ਅਸੀਂ ਨਹੀਂ ਜਾਣਾ ਗਾਇਸ, ਉੱਦਾਂ ਆਪਾਂ ਵੇਖ ਕੇ ਆਉਣਾ, ਘੁੰਮ ਫਿਰ ਕੇ ਆਣਾ। ਤੇ ਵਾਸ਼ਰੂਮ ਆ ਰਹੇ ਗਾਇਸ ਇੱਧਰ ਬੀਬੀਆਂ ਦਾ ਤੇ ਇੱਧਰ ਬੰਦਿਆਂ ਦਾ। ਤਾਂ ਆਇਆ ਕਰ ਲੈਂਦੇ ਆ ਗਾਇਸ, ਕਰ ਹੀ ਲਈਏ ਆਪਾਂ, ਫੇਰ ਹੀ ਮਿਲਦੇ ਆ। ਵਿਹਲੇ ਹੋ ਚੁੱਕੇ ਚੰਗੀ ਤਰ੍ਹਾਂ। ਆ ਸਰਾਵਾਂ ਆ ਰਹੀਆਂ ਗਾਇਸ। ਜਿੱਥੇ ਮਨਾਉਣਾ ਗਾਇਸ ਗਰਾਊਂਡ ਤੇ ਆਓ ਰਹੀ, ਤੇ ਇੱਧਰਲੇ ਪਾਸੇ ਮਨਾਉਣਾ ਇੱਧਰਲੇ ਤੇ ਆ ਪਤਾ ਨਹੀਂ ਵੀਡੀਓ ਬਣਾਉਣ ਦਿੰਦੇ ਆ ਕਿ ਨਹੀਂ ਬਣਾਉਣ ਦਿੰਦੇ, ਚੈੱਕ ਕਰਦੇ ਗਾਇਸ। ਹੁਣ ਇਹ ਵੀ ਗਾਇਸ ਆਪਣੀ I T I ਵਾਂਗੂ ਆ ਇੱਥੇ। ਉਹ ਲੱਗਦਾ ਗਾਇਸ ਮਨਾਉਣ ਹੀ ਵਾਲੇ ਆਇਆ, ਆਪਾਂ ਚੈੱਕ ਕਰਕੇ ਆਉਂਦੇ ਬਰਕਤ ਲੰਗਰ ਬਾਅਦ ਚ ਹੀ ਖਾਂਦੇ ਆ। ਵੀਡੀਓ ਦਾ ਕੰਟੈਂਟ ਬਣ ਜਾਣਾ। ਅੱਜ ਆਪਾਂ ਗਏ ਯਾਰ ਇੱਥੇ ਵੀਡੀਓ ਬੰਦ ਕਰਨੀ ਪੈਣੀ ਲੱਗਦਾ, ਰੋਜੋ ਗਾਇਸ ਅੰਦਰ। ਮੈਂ ਤੇ ਬਰਕਤ ਆ ਗਏ ਇੱਥੇ ਬਹਿ ਚੁੱਕੇ ਆ। ਵੇਖੋ ਏਦਾਂ ਪੌੜੀਆਂ ਜਿਹੀਆਂ ਬਣਾਈਆਂ ਗਾਇਸ ਇੱਥੇ। ਤੇ ਆ ਚੈੱਕ ਕਰੋ ਇੱਥੇ ਸਾਰੇ ਉਹ ਹੋਣੀ ਪਰੇਡ। ਤੇ ਹੋਰ ਚੈੱਕ ਕਰੋ ਗਾਇਸ, ਕੁੜੀਆਂ ਆਣੀਆਂ ਸਾਰੀਆਂ ਖਲੋਤੇ ਆ, ਬੰਦੇ ਵੀ ਪੁਲਿਸ ਵਾਲੇ ਖਲੋਤੇ ਆ। ਜਦੋਂ ਪਰੇਡ ਪਰੇਡ ਸਟਾਰਟ ਹੋ ਗਈ ਫਿਰ ਤੁਹਾਨੂੰ ਵਿਖਾਵਾਂਗਾ ਗਾਇਸ। ਬਾਏ ਜੀ ਤੱਕ। ਗਾਇਸ ਪਰੇਡ ਸਟਾਰਟ ਹੋ ਚੁੱਕੀ ਹੈ। ਗਾਇਸ ਪਰੇਡ ਅੱਗੇ ਵੜ ਚੁੱਕੀ ਹੈ, ਚੈੱਕ ਕਰੋ ਹੁਣ। ਉਹ ਵੇਖੋ ਗਾਇਸ।
ਵੱਖ ਵੱਖ ਟੁਕੜੀਆਂ ਦੇ ਅਧਿਕਾਰੀ, ਪਰੇਡ ਕਮਾਂਡਰ, ਸਕੂਲ ਦੇ ਅਧਿਆਪਕ ਇੰਚਾਰਜ, ਸਟੂਡੈਂਟ ਕਮਾਂਡਰ, ਪੰਜਾਬ ਪੁਲਿਸ ਟੁਕੜੀ ਕਮਾਂਡਰ ਦਵਿੰਦਰ ਕੁਮਾਰ ਜੀ। ਤੇ ਸਾਡੇ ਅੱਜ ਦੇ।
ਯਾਰ ਗੱਲਾਂ ਬੜੀਆਂ ਕਰਦੇ ਇੱਕ ਮੈਂ ਹਿਸਾਬ ਲਾਇਆ ਨਾ ਬਰਕਤ।
ਮਮਾ ਨੂੰ ਸਮਝ ਵੀ ਲੱਗਣ ਦੀ ਅੰਗਰੇਜ਼ ਕੜੇ ਪੜ ਪੜ ਬੋਲਣ ਦੇ।
ਸਭ ਤੋਂ ਅੱਗੇ ਸਾਡੇ ਪੰਜਾਬ ਪੁਲਿਸ ਦੀ ਟੁਕੜੀ, ਜੋ ਕਿ ਨੌਜਵਾਨ ਬਿਲਕੁਲ ਕੰਧੇ ਨਾਲ ਕੰਧਾ ਮਿਲਾਉਂਦੇ ਹੋਏ, ਉਹਨਾਂ ਦੇ ਇੰਚਾਰਜ ਦਵਿੰਦਰ ਕੁਮਾਰ ਜੀ ਬੜੇ ਸੀਨੀਅਰ ਪਰੇਡ ਕਮਾਂਡਰ ਦੀ ਸੇਵਾ ਨਿਭਾਉਂਦੇ ਆ ਰਹੇ, ਵੱਖ-ਵੱਖ ਸਟੇਟਾਂ ਤੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਕੰਮ ਕੀਤਾ।
ਓਏ ਹੋਏ ਓਏ ਹੋਏ ਓਏ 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 ਹੋਏ ਹੋਏ।
ਅੱਜ ਸਾਡੇ
ਗਾਇਸ, ਮੈਂ ਇੱਥੇ ਗਰਾਊਂਡ 'ਚ ਜੇ ਵਿੱਚ ਵੜ ਜਾਣਾ, ਫਿਰ ਮੈਨੂੰ ਧੱਕੇ ਮਾਰ ਕੇ ਬਾਹਰ ਕੱਢਣਾ ਬਰਕਤ।
ਤਹਿਸੀਲ ਬਾਬਾ ਬਕਾਲਾ ਸਾਹਿਬ ਸੇਵਾ ਨਿਭਾ ਰਹੇ ਨੇ, ਬਹੁਤ ਹੀ ਹਾਜ਼ਰ ਨਾਜ਼ਰ ਤੇ ਵਧੀਆ ਕਮਾਂਡ ਦੇ ਰਹੇ, ਸਾਰੇ ਸਕੂਲਾਂ ਨੂੰ ਵੀ ਇਹਨਾਂ ਨੇ ਨਾਲ ਲੈ ਕੇ ਤਿਆਰ ਕੀਤਾ ਹੈ।
ਮੈਂ ਇੱਦਾਂ ਗਰਾਊਂਡ ਦੇ ਵਿੱਚ ਵੜ ਜਾ, ਮੈਨੂੰ ਧੱਕੇ ਮਾਰ ਕੇ ਬਾਹਰ ਕੱਢਣਾ ਇਹਨਾਂ ਨੇ।
ਉਸ ਤੋਂ ਅੱਗੇ ਸਾਡੇ ਬਹੁਤ ਹੀ ਵਧੀਆ ਅਧਿਆਪਕ ਬਾਬਾ ਦੀਪ ਸਿੰਘ ਜੀ ਆਦਰਸ਼ ਸੀਨੀਅਰ ਸੈਕੰਡਰੀ ਸਕੂਲ ਬੁੱਟਰ ਕਲਾਂ,
ਕੋਈ ਨਾ ਫੈਰ ਫੂਰ ਨਹੀਂ ਕੱਢਦੇ ਗਾਇਸ, ਪਤਾ ਨਹੀਂ ਕੀ ਗੱਲ, ਫੈਰ ਕੱਢਣ। ਸਲੂਟ ਵੱਜਣ ਦੇ ਮਾਰ।
ਉਹਨਾਂ ਦੀ ਟੀਮ ਵੀ ਬਿਲਕੁਲ ਆਪਣੇ ਬੱਚੇ ਡਰੈਸ ਅਪ ਹੋ ਕੇ ਬੇਟੀਆਂ ਸਾਡੀਆਂ ਮਾਸਟਰੀਆਂ।
ਓਏ ਓਏ ਓਏ। ਗਾਇਸ, ਹੁਣ ਆਪਾਂ ਤੁਹਾਨੂੰ ਮਿਲਦੇ, ਪਰੇਡ ਪਰੂਡ ਵੇਖ ਲਈਏ ਹਰੇ ਤੇ। ਗਾਇਸ, ਪਰੇਡ ਖਤਮ ਹੋ ਚੁੱਕੀ ਹੈ ਤੇ ਫੰਕਸ਼ਨ ਸਟਾਰਟ ਹੋ ਚੁੱਕਾ ਹੈ। ਚੈੱਕ ਕਰੋ ਗਾਇਸ, ਇੱਧਰ ਦੇਖੋ, ਫੰਕਸ਼ਨ ਸਟਾਰਟ ਹੋ ਗਿਆ। ਮੈਂ ਤੇ ਬਰਕਤ ਇੱਧਰ ਆ ਇੱਧਰ ਆ ਕੇ ਬਹਿ ਚੁੱਕੇ ਆ ਤੇ ਪਿੱਛੇ ਚੈੱਕ ਕਰੋ ਗਾਇਸ, ਕਿੰਨੇ ਬੱਚੇ ਨੇ। ਚੈੱਕ ਕਰੋ ਗਾਇਸ। ਹੁਣ ਆਪਾਂ ਫੰਕਸ਼ਨ ਵੇਖ ਕੇ ਤੁਹਾਨੂੰ ਮਿਲਦੇ ਬਾਅਦ ਵਿੱਚ ਲੰਗਰ ਖਾਣ ਵਕਤ। ਬਾਏ
ਗੱਲ ਵੀ ਦੱਸ ਦੇ ਕੀ ਕੁ।
ਗਾਇਸ। ਆਪਾਂ ਪ੍ਰੋਗਰਾਮ 'ਚ ਬਾਹਰ ਆ ਚੁੱਕੇ ਕਿਉਂਕਿ ਆਪਣੀ ਹੁੰਦਾ ਵੀ ਸਿਰ ਪੀੜ, ਇੰਨਾ ਉੱਚੀ ਵੋਲੀਅਮ 'ਚ ਦੇ ਅੱਤ ਕਰਾਉਣਾ, ਕੁਛ ਸਮਝ ਨਹੀਂ ਆਉਂਦਾ ਗਾਇਸ।
ਲੇਡੀਜ਼ ਸਮਝ ਨਹੀਂ ਆਇਆ ਵਾਇਸ ਵਾਈ ਵਾਟ।
ਇੰਨੀ ਆਵਾਜ਼, ਇੰਨਾ ਰੌਲਾ, ਉਹਨਾਂ ਦੀ ਆਪਦੀ ਕੁਛ ਨਹੀਂ ਸਮਝ ਆਉਂਦੀ ਕੀ ਬੋਲਣ ਦੇ, ਸਿਰਫ ਟਿਊਨਿੰਗ ਸਮਝ ਆਉਂਦੀ ਆ, ਟੂ ਨੂੰ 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 ਬਸ। ਹੁਣ ਆਪਾਂ ਛਕਦੇ ਆ ਲੰਗਰ ਗਾਇਸ ਤੇ ਆ ਰਿਹਾ ਆਪਣਾ ਲੰਗਰ। ਮੌਸਮ ਵਾਹਵਾ ਠੀਕ ਹੋਇਆ, ਲੰਗਰ ਹਾਲ ਖਾਂਦੇ ਆ ਲੰਗਰ ਤੇ ਮਿਲਦੇ ਆ ਫਿਰ ਗਾਇਸ। ਹੁਣ ਆਪਾਂ ਲੰਗਰ ਹਾਲ ਦੇ ਵਿੱਚ ਆ ਚੁੱਕੇ ਆ। ਲੰਗਰ ਹਾਲ ਤੇ ਹੁਣ ਆਪਾਂ ਲੰਗਰ ਹਾਲ ਦੇ ਵਿੱਚ ਆ ਚੁੱਕੇ ਆ। ਚੈੱਕ ਕਰੋ ਗਾਇਸ, ਨਵਾਂ ਲੰਗਰ ਹਾਲ ਬਣਿਆ ਆ ਤੇ ਹੁਣ ਆਪਾਂ ਲੰਗਰ ਛਕਦੇ ਆ, ਫੇਰ ਤੁਹਾਨੂੰ ਮਿਲਦੇ ਆ ਕਿਉਂਕਿ ਅੰਦਰ ਵੀਡੀਓ ਬਣਾਉਣੀ ਅਲੋ ਹੈਗੀ ਕਿ ਨਹੀਂ ਹੈਗੀ, ਪਰ ਬੰਦ ਕਰਦੇ। ਬਾਏ ਗਾਇਸ। ਗਾਇਸ, ਆਪਾਂ ਲੰਗਰ ਖਾ ਕੇ ਆ ਗਏ, ਲੰਗਰ ਹਾਲ ਦੇ ਵਿੱਚ ਸੇਵਾ ਕਰਨਾ। ਚੈੱਕ ਕਰੋ ਗਾਇਸ, ਅਸੀਂ ਜਿਹੜੇ ਵੱਡੇ ਪਤੀਲੇ ਹੁੰਦੇ, ਬਰਕਤ ਨਾਲੋਂ ਵੱਡੇ ਪਤੀਲੇ ਆ ਵੇਖੋ ਇੱਥੇ ਆ ਗਏ ਕੜਾਈਆਂ। ਤੇ ਹੁਣ ਆਪਾਂ ਨੂੰ ਸੇਵਾ ਮਿਲੀ ਆ ਉੱਥੋਂ ਆਲੂ ਤੇ ਗੰਢੇ ਚੁੱਕ ਕੇ ਲਿਆਉਣ ਦੀ। ਹੁਣ ਆਪਾਂ ਤੁਹਾਨੂੰ ਮਿਲਦੇ ਆ ਸੇਵਾ ਕਰਕੇ ਗਾਇਸ, ਹਜੇ ਤੁਹਾਨੂੰ ਆਪਾਂ ਸੇਵਾ ਕਰਦੇ ਆਂ। Bye guys. Guys, ਬਰਕਤ ਨਾ ਮੈਂ ਲੈਣਾ ਕੜਾ, ਮੈਂ ਕਿਹਾ ਚੱਲ ਆਇਆ ਬਾਜ਼ਾਰ ਚਲੀਏ। ਤੇ ਹੁਣ ਆਪਾਂ ਬਾਜ਼ਾਰ ਚ ਆ ਚੁੱਕੇ ਆ ਪਾਪਾ ਨੂੰ ਪੁੱਛ ਕੇ। ਤੇ ਆਹ ਵੇਖੋ ਦੁਕਾਨਾਂ ਕਿੱਡੀਆਂ ਸੋਹਣੀਆਂ, ਸਵੇਰੇ ਨਹੀਂ ਸੀ ਖੁੱਲੀਆਂ ਤੇ ਸਵੇਰੇ ਨਹੀਂ ਸੀ ਖੁੱਲੀਆਂ। ਤੇ ਗਾਇਸ, ਹੁਣ ਆਪਾਂ ਫੇਰ ਤੋਂ ਆ ਚੁੱਕੇ ਆ। ਆਹ ਵੇਖੋ ਗਾਇਸ, ਕਿੰਨਾ ਸੋਹਣਾ ਬਾਜ਼ਾਰ ਆ ਆਪਣਾ। ਤੇ ਚੈੱਕ ਕਰੋ ਗਾਇਸ, ਕੜੇ ਵਾਲੀ ਦੁਕਾਨ। ਬ੍ਰਦਰ, ਇੱਥੇ ਕਿੱਥੇ ਹੋਈ ਯਾਰ ਕੜੇ ਵਾਲੀ ਦੁਕਾਨ? ਗਾਇਸ, ਕੜਾ ਬਰਕਤ ਨੇ ਲੈਣਾ, ਸ਼ਾਇਦ ਅੱਗੇ ਹੋਵੇ। ਆਹ ਤੇ ਨਹੀਂ ਆਇਆ, ਵੇਖਿਆ ਹੀ ਅੱਗੇ ਗਾਇਸ। ਟਰੱਕ ਹੀ ਆ ਉਹ ਤੁਹਾਡਾ ਭਲਾ ਜੇ ਆਂਦਾ ਮੋੜ ਦੇਣਾ ਵਿੱਚ ਨਾ ਮਾਰਦੀ। ਕਹਿ ਤਾ ਹੀ ਮੈਂ ਵਲੋਗਰ ਬੜਾ ਵੱਡਾ ਹੀ।
ਗਾਇਸ, ਹੁਣ ਕੋਈ ਦੁਕਾਨ ਦੁਕਾਨ ਲੱਭ ਕੇ ਫਿਰ ਤੁਹਾਨੂੰ ਮਿਲਦੇ ਆ। ਗਾਇਸ, ਆਹ ਵੇਖੋ, ਬਰਕਤ ਨੇ ਕੜਾ ਲੈ ਲਿਆ ਅੱਸੀ ਰੁਪਈਆਂ ਦਾ, ਬੜਾ ਵਧੀਆ ਕੜਾ ਮੈਨੂੰ ਲੱਗਾ। ਤੇ ਗਾਇਸ, ਪਹਿਲੀ ਦੁਕਾਨ ਤੇ ਗਏ, ਐਡਾ ਹੀ ਕੜਾ ਸੇਮ ਟੂ ਸੇਮ ਡੇਢ ਸੌ ਰੁਪਈਆ ਦਾ, ਤੇ ਮਾੜਾ ਜਿਹਾ ਮੋਟਾ ਜਿਹੜਾ ਸੀ ਉਹ ਦੋ ਸੌ ਰੁਪਈਏ ਦਾ ਕੜਾ ਸੀ। ਤੇ ਹੁਣ ਆਪਾਂ ਅੱਸੀ ਰੁਪਈਆਂ ਦਾ ਆਹ ਵੇਖੋ ਗਾਇਸ ਕੜਾ ਲੈ ਕੇ ਆਏ, ਬਹੁਤ ਸ਼ਾਨਦਾਰ ਹੈ। ਮੈਂ ਵੀ ਸੋਚਿਆ ਲਵਾਂ, ਪਰ ਮੈਂ ਚਲੋ ਕੀ ਕਰਨਾ ਮੇਰੇ ਕੋ। ਆਹ ਵੇਖੋ, ਆਹ ਠੀਕ ਆ ਕੜਾ। ਸਿਮਰਨਾ ਗਾਇਸ ਮੇਰਾ ਗਵਾਚ ਗਿਆ, ਪਤਾ ਨਹੀਂ ਕਿੱਥੇ। ਹੁਣ ਮੈਂ ਕਿਹਾ ਇਹਨੂੰ ਵਿਖਾ ਕੇ ਲਿਆਵਾਂ ਸਰੋਵਰ, ਇਹਨੇ ਕਦੀ ਇੱਧਰ ਆਇਆ ਨਹੀਂ ਹੈਗਾ ਸਰੋਵਰ ਵੱਲ, ਤੇ ਮੈਂ ਇਹਨੂੰ ਸਰੋਵਰ ਵਿਖਾਉਣ ਆਇਆ। ਬਾਜ਼ਾਰ ਤੋਂ ਹੀ ਸਿੱਧਾ ਸਰੋਵਰ ਵੱਲ ਹੋ ਗਏ ਆ। ਇੱਥੇ ਦਰਖਤ ਬਹੁਤ ਜ਼ਿਆਦੇ ਆ ਗਾਇਸ, ਵਧੀਆ ਸਰੋਵਰ ਆ, ਐ ਠੰਡੀ ਹਵਾ ਆਉਂਦੀ ਆ।
ਹਵਾ ਵੀ ਠੰਡੀ ਆ।
ਦਰਖਤ ਹੀ ਦਰਖਤ ਗੁਰੂਆ, ਬਹੁਤ ਜ਼ਿਆਦੇ ਦਰਖਤ ਹੀ, ਵਧੀਆ ਹੀ। ਆਹ ਦੇਖੋ ਗਾਇਸ, ਇੱਥੇ ਮਹਾਰਾਜ ਦਾ ਸਰੂਪ ਰੱਖਿਆ ਆ, ਵਧੀਆ ਆ। ਤੇ ਹੁਣ ਗਾਇਸ ਆਪਾਂ ਪਰਿਕਰਮਾ ਕਰਕੇ ਫਿਰ ਚੱਲਦੇ ਆ, ਤੁਹਾਨੂੰ ਬਾਅਦ ਚ ਮਿਲਦੇ ਆ ਗਾਇਸ। ਹੁਣ ਅਜੇ ਬਾਏ। ਗਾਇਸ, ਆਪਾਂ ਘੁੰਮ ਘੁੰਮ ਕੇ ਆ ਚੁੱਕੇ ਹਾਂ ਫਿਰ ਇੱਥੇ ਹੀ ਪੰਦਰਾਂ ਅਗਸਤ ਵਾਲੇ। ਉਹ ਤੁਹਾਡਾ ਭਲਾ ਜੇ ਪੈਰ 'ਚ ਵੱਟਾ ਵੱਜ ਗਿਆ ਓਏ। ਗਾਇਸ, ਆਪਾਂ ਫੇਰ ਇੱਥੇ ਹੀ ਆ ਚੁੱਕੇ ਹਾਂ। ਮੌਸਮ ਤੇ ਗਾਇਸ, ਓਏ ਹੋਏ ਹੋਏ ਹੋਏ, ਤੋਬਾ ਤੋਬਾ ਨੇ, ਮਜ਼ਾ ਹੀ ਆ ਗਿਆ।
ਬਹੁਤ ਸੋਹਣਾ ਬੜਾ ਰੰਗਾ
ਆਇਆ ਬਰਕਤ ਆਇਆ। ਤੇ ਗਾਇਸ, ਹੁਣ ਆਪਾਂ ਤੁਹਾਨੂੰ ਮਿਲਦੇ ਆ ਪ੍ਰੋਗਰਾਮ ਵੇਖ ਕੇ, ਥੋੜਾ ਜਿਹਾ ਰਹਿ ਗਿਆ। ਤੇ ਬਾਏ ਗਾਇਸ, ਤੁਹਾਨੂੰ ਹੁਣ ਮਿਲਦੇ ਪ੍ਰੋਗਰਾਮ ਦੇਖ ਕੇ, ਬਾਏ। ਚੱਲਦੇ ਆ ਗਾਇਸ। ਸਾਰਾ ਸਮਾਗਮ, ਮਤਲਬ ਸਮਾਗਮ ਕਹਿੰਦਾ, ਸਾਰਾ ਪੰਦਰਾਂ ਅਗਸਤ ਦਾ ਪ੍ਰੋਗਰਾਮ ਹੋ ਚੁੱਕਾ ਹੈ ਖਤਮ, ਤੇ ਹੁਣ ਆਪਾਂ ਲੰਗਰ ਹਾਲ 'ਚ ਕਰਦੇ ਆ ਸੇਵਾ। ਤੁਹਾਨੂੰ ਮਿਲਦੇ ਆ ਬਾਅਦ ਵਿੱਚੋਂ, ਬਾਏ ਗਾਇਸ। ਆਪਾਂ ਲੈ ਲਈ ice cream mini mini cup. ਤੇ ਗਾਇਸ, ਆਪਾਂ ਕੱਪ ਲੈ ਲਏ ਆ ਤੇ ਹੁਣ ਖਾਣੇ ਆ। ਤੇ ਬਰਕਤ ਵੀ ਖਾਣ ਲੱਗਾ ਆ, ਬਰਕਤ ਆਦਾ ਭਾਜਾ ਭਾਜਾ, ਕਿੱਥੇ ਭੱਜੇਗਾ? ਗਾਇਸ, ਚੈੱਕ ਕਰ, ਮਾਹੌਲ ਚੱਲ ਬਹੁਤ ਵਧੀਆ ਬਣਿਆ ਹੋਇਆ ਹੈ। ਤੇ ਗਾਇਸ, ਆਪਣੇ ਸਾਰੇ ਸਕੂਲ ਵਾਲੇ ਬੱਚੇ ਆਏ ਨੇ। ਹੁਣ ਆਪਾਂ ਵੀ ਫੜੀ ਯਾਰ ਕੱਪ ਮੜਿਆ। ਗਾਇਸ, ਹੁਣ ਆਈਸਕ੍ਰੀਮ ਖਾ ਕੇ ਤੁਹਾਨੂੰ ਮਿਲਦੇ ਆ। ਮਾਹੌਲ ਚੱਲ ਬੜਾ ਵਧੀਆ ਆ, ਚੈੱਕ ਕਰੋ ਗਾਇਸ, ਓਏ ਹੋਏ ਹੋਏ ਹੋਏ। ਗਾਇਸ, ਆਈਸਕ੍ਰੀਮ ਖਾ ਲਈ ਆ ਤੇ ਹੁਣ ਸਾਡਾ ਮਨ ਠੀਕ ਹੋ ਚੁੱਕਿਆ ਹੈ। ਆਈਸਕ੍ਰੀਮ ਸਿਰਾ ਥੂ ਹੀ ਸਿਰਾ ਆ ਥੂ ਹੀ, ਤੇ ਹੁਣ ਆਪਾਂ ਖਾ ਲਈ ਹੈ। ਹੁਣ ਆਪਾਂ ਚੱਲਦੇ ਗਾਇਸ, ਲੰਗਰਾਂ 'ਚ ਸੇਵਾ ਕਰਦੇ ਆ, ਫਿਰ ਤੁਹਾਨੂੰ ਮਿਲਦੇ ਆ ਪੰਦਰਾਂ ਘੰਟਿਆਂ ਬਾਅਦ। Bye guys. Guys, check ਕਰੋ, ਆਪਾਂ ਲੰਗਰ ਲੰਗਰ ਸੇਵਾ ਕਰਾ ਕੇ ਆ ਚੁੱਕੇ ਆ ਤੇ ਚਾਹ ਫਿਰ ਤੋਂ ਪੀ ਲਈ ਹੈ। ਤੇ ਚੈੱਕ ਕਰੋ ਗਾਇਸ ਬਾਹਰ ਦਾ ਵਿਊ, ਓਏ ਹੋਏ, ਮੀਂਹ ਪੈ ਰਿਹਾ ਸ਼ਾਨਦਾਰ, ਮਜ਼ੇਦਾਰ, ਬੜੀ ਤੇਜ਼ ਪੈ ਰਿਹਾ ਹੈ। ਤੇ ਹੁਣ ਤੁਹਾਨੂੰ ਆਪਾਂ ਮਿਲਾਂਗੇ ਘੜੀ ਕੁ ਨੂੰ, ਹਜੇ ਨਹੀਂ ਮਿਲਦੇ ਗਾਇਸ ਕਿਉਂਕਿ ਮੀਂਹ ਪੈ ਰਿਹਾ, ਕੋਈ ਵਿਊ ਵੇਖਣ ਵਾਲਾ ਤਾਂ ਹੈ ਨਹੀਂ ਆ। ਵਿਊ ਸਿਰਫ ਇੰਨਾ ਹੀ ਵੇਖਣ ਵਾਲਾ ਆ ਬਾਹਰ ਦਾ। ਓਏ ਹੋਏ, ਬੰਬ ਗਾਇਸ। ਕੀ ਨੌਬਤ ਆ ਚੁੱਕੀ ਹੈ, ਫੋਨ ਨੂੰ ਚਾਰਜਰ ਲਾਉਣਾ ਪੈ ਰਿਹਾ ਹੈ। ਚਾਰਜਰ ਲਾ ਕੇ ਰਿਕਾਰਡਿੰਗ ਕਰਨੀ ਪੈ ਰਹੀ ਹੈ, ਪਰ ਫਿਰ ਇੱਥੇ ਬਹਿ ਚੁੱਕਾ। ਹੁਣ ਮੈਂ ਤੁਹਾਨੂੰ ਮਿਲਦਾ ਚਾਰਜ ਫੁੱਲ ਕਰਕੇ। Bye guys. Guys, ਕੀ ਹਾਲ ਚਾਲ ਆ? ਆਪਾਂ ਗਾਇਸ ਫੋਨ ਨੂੰ ਚਾਰਜ ਕਰ ਲਿਆ ਹੈ ਤੇ ਹੁਣ ਵਜੇ ਨੇ ਘੱਟੋ ਘੱਟ ਦੋ, ਤੇ ਆਪਾਂ ਬੈਠੇ ਆ ਇੱਧਰ। ਇੱਕ ਬਰਕਤ ਵੀਰ ਆਪਣਾ ਫੋਨ ਦਿਆ ਚਲਾਉਣ, ਕਿੰਨਾ ਗੱਲ ਕਰਨੇ ਆ, ਬੜਾ ਕਮੀਨਾ ਬੰਦਾ ਗਾਇਸ ਇਹ। ਤੇ ਚੈੱਕ ਕਰੋ ਵਿਊ, ਮੀਂਹ ਪੈ ਗਿਆ, ਚੁੱਕਿਆ ਹੈ।
ਤੇ ਮੈਂ ਲੰਮੇ ਪਿਆ ਹਾਂ ਗਾਇਸ, ਮੈਨੂੰ ਨੀਂਦ ਆਉਂਦੀ ਸੀ। ਮੈਂ ਕਿਹਾ ਚਲੋ ਲੰਗਰ ਖਾਣ ਜਾਂਦੇ ਆ। ਤੇ ਹੁਣ ਗਾਇਸ ਤੁਹਾਨੂੰ ਸਿੱਧਾ ਮਿਲਾਂਗਾ ਜਾਣ ਵਕਤ, ਸਾਰਾ ਕੰਮ ਖਤਮ ਹੋ ਚੁੱਕਾ, ਹੁਣ ਤੁਹਾਨੂੰ ਮਿਲਾਂਗੇ ਜਾਣ ਵਕਤ। Bye guys. Guys ਆਪਾਂ ਹੁਣ ਸਾਰਾ ਕੰਮ ਕਰ ਲਿਆ, ਲੰਗਰ ਵੀ ਖਾ ਲਿਆ, ਸਾਰਾ ਕੁਝ ਕਰ ਲਿਆ, ਸੇਵਾ ਵੀ ਕਰ ਲਈ ਹੈ, ਅਸੀਂ ਉੱਥੇ ਰੈਸਟ ਵੀ ਕਰ ਲਈ ਜਿੱਥੇ ਆਪਾਂ ਰੈਸਟ ਦੇਹਾਂ ਕਰਨਾ। ਤੇ ਹੁਣ ਆਪਾਂ ਚੱਲੇ ਆ ਗਾਇਸ, ਤੁਹਾਨੂੰ ਹੁਣ ਸਿੱਧਾ ਮਿਲਾਂਗੇ ਬੱਸ ਸਟੈਂਡ ਤੇ ਜਦੋਂ ਬੱਸ ਲੈਣੀ ਹੈ। ਹਜੇ ਤਾਂ ਆਪਾਂ ਵਿਹਲੇ ਗਾਇਸ। ਗਾਇਸ ਹੁਣ ਆਪਾਂ ਆ ਚੁੱਕੇ ਹਾਂ ਬੱਸ ਸਟੇਸ਼ਨ ਤੇ, ਤਾਂ ਹੁਣ
ਇਹਦੀ ਲੱਥੀ ਬੜੀ ਜੇ ਅੱਜ ਇਹਨੇ ਟੋਕਨ ਗਵਾਤਾ ਬੱਸ ਦੀ ਲੱਥੀ ਬਹੁਤ ਜੇ ਅੱਜ ਕੱਲ, ਸੱਚੀ ਗੱਲ ਕਹਦਾ।
ਚੁੱਪ ਕਰ ਜਾ।
ਜਿਹੜੀ ਤੇ ਗਾਲਾਂ ਨਹੀਂ ਪੈਣੀਆਂ, ਜੋ ਵੀ ਪੈਣੀਆਂ ਸੀ ਬਸ।
ਗਾਇਸ ਆਪਣੀ ਬੱਸ ਆ ਚੁੱਕੀ ਹੈ, ਹੁਣ ਆਪਾਂ ਤੁਹਾਨੂੰ ਸਿੱਧਾ ਮਿਲਦੇ ਬਟਾਲੇ ਜਾ ਕੇ। Bye guys. Guys ਆਪਾਂ ਬਟਾਲੇ ਪਹੁੰਚ ਚੁੱਕੇ ਹਾਂ। ਗਾਇਸ ਆਪਾਂ ਬਟਾਲੇ ਪਹੁੰਚ ਚੁੱਕੇ ਹਾਂ। ਮੈਂ ਤੇ ਬਰਕਤ ਪਾਪਾ ਮੋਟਰਸਾਈਕਲ ਲੈ ਕੇ ਉੱਥੋਂ ਦੀ ਆਉਣਗੇ। ਬਰਕਤ ਨੇ ਆਪਣੇ ਘਰੇ ਕੀਤਾ ਹੈ ਗਾਇਸ ਹੁਣ ਫੋਨ, ਇਹਨੂੰ ਮੱਲੀ ਮਾਰਕੀਟ ਤੋਂ ਆ ਦੇਣਾ, ਆਪਾਂ ਸਿੱਧਾ ਘਰੇ ਚੱਲ ਜਾਣਾ। ਹੁਣ ਗਾਇਸ ਤੁਹਾਨੂੰ
ਇਹਦੀ ਕੀ ਲੱਥੀ ਆ ਨਾ, ਕਿਤੇ ਕਹਿਣ ਦੀ ਗੱਲ ਨਹੀਂ, ਮੈਂ ਕਹਿਦਾ।
ਗਾਇਸ ਹੁਣ ਆਪਾਂ ਤੁਹਾਨੂੰ ਸਿੱਧਾ ਮਿਲਾਂਗੇ ਜਾ ਕੇ ਘਰੇ।
ਟੋਕਨ ਇਹਨੇ ਗਵਾਤਾ, ਲੱਥ ਇਹਦੀ ਗਈ ਆ।
ਚੁੱਪ ਕਰ ਤੂੰ। ਗਾਇਸ ਹੁਣ ਆ ਚੁੱਕੇ ਘਰ ਤੇ ਘਰ ਆ ਕੇ ਮੈਂ ਥੱਕ ਚੁੱਕਾ ਹਾਂ ਤੇ ਹੁਣ ਕਰਾਂਗਾ ਰੈਸਟ ਤੇ ਬਾਅਦ ਵਿੱਚ ਚੱਲਾਂਗਾ ਬਾਹਰ ਗੁਰਦੁਆਰੇ। ਤੁਹਾਨੂੰ ਹੁਣ ਸਿੱਧਾ ਗੁਰਦੁਆਰੇ ਮਿਲਾਂਗਾ, ਜੇ ਰੈਸਟ ਕਰਦਾ। Bye guys. Guys ਹੁਣ ਮੈਂ ਘਰੋਂ ਬਾਹਰ ਆ ਚੁੱਕਿਆ ਹਾਂ ਤੇ ਆਪਾਂ ਬਾਹਰੋਂ ਵੀ ਹੋ ਆਏ ਆ, ਫਰੂਟੀ ਫਰਾਟੀ ਪੀ ਲਈ ਆ। ਮੈਂ ਕਿਹਾ ਚਲੋ ਅੱਜ ਵਲੋਗ ਵੱਡਾ ਬਣ ਜਾਣਾ ਆ। ਪੰਜ ਰੁਪਏ ਦੀ ਫਰੂਟੀ ਪੀਤੀ ਗਾਇਸ।
ਕੱਲਾ ਕੱਲਾ ਵੀ ਗਿਆ, ਕੱਲਾ ਕੱਲਾ।
ਤੇ ਹੁਣ ਆਪਾਂ ਸੁੱਖ ਆਸਣ ਕਰਾਉਨੇ ਆ। ਤੇ ਸਵੇਰੇ ਗਾਇਸ ਹੈਗੀ ਸੰਗਰਾਂਦ, ਤੇ ਸਵੇਰੇ ਸੰਗਰਾਂਦ ਆ ਗਾਇਸ, ਤੇ ਆਪਾਂ ਸਾਰੀ ਸੇਵਾ ਕਰਾਉਣੀ ਆ। ਇੱਥੇ ਖੜਾ ਲੱਗ ਰਿਹਾ ਗਾਇਸ, ਚੈੱਕ ਕਰੋ। ਹੁਣ ਆਪਾਂ ਤੁਹਾਨੂੰ ਮਿਲਦੇ ਬਾਅਦ ਵਿੱਚ ਸੁੱਖ ਆਸਣ ਕਰਾ ਕੇ। ਸਵੇਰੇ ਹੈਗੀ ਸੰਗਰਾਂਦ ਤੇ ਅੱਜ ਸਾਡੇ ਮਹੱਲੇ ਵਾਲੇ ਮੁੰਡੇ ਜਿੱਤ ਕੇ ਆਏ ਟਰੋਫੀ, ਪ੍ਰਭ ਨੂੰ ਰੋਣੀ ਤੇ ਮਨਕੀਰਤ, ਸਾਰੇ ਮੁੰਡੇ। ਤੇ ਆ ਚੈੱਕ ਕਰੋ ਗਾਇਸ, ਅੱਜ ਪੂਰੀ ਸੇਵਾ ਹੋਣੀ ਆ, ਸਵੇਰੇ ਸੰਗਰਾਂਦ ਆ। ਅੱਜ ਉੱਤੋਂ ਚੰਡੋਆ ਸਾਹਿਬ ਵੀ ਲਾਹ ਕੇ, ਪਲਕ ਸਾਹਿਬ ਥੱਲੇ ਤਾਰ ਕੇ, ਚੰਗੀ ਤਰ੍ਹਾਂ ਸਾਫ਼ ਕਰਕੇ। ਤੇ ਹਾਂ ਵੇਖੋ ਇੱਥੇ ਨਵੇਂ ਰੱਖੇ ਚੰਡੋਆ ਸਾਹਿਬ ਵੀ। ਤੇ ਸਾਰੀ ਸੇਵਾ ਕਰਕੇ ਤੁਹਾਨੂੰ ਹੁਣ ਮਿਲਦੇ ਆ। ਬਾਏ ਗਾਇਸ। ਅੱਧੀ ਸੇਵਾ ਹੋ ਚੁੱਕੀ ਹੈ, ਥੋੜੀ ਜਿਹੀ ਰਹਿ ਗਈ। ਚੰਡੋਆ ਸਾਹਿਬ ਵੀ ਲੱਗ ਗਿਆ ਨਵਾਂ ਤੇ ਆ ਥੱਲੇ ਵੀ ਵੇਚ ਚੁੱਕੇ ਸਾਰਾ ਕੁਝ। ਤੇ ਆ ਚੈੱਕ ਕਰੋ, ਇੱਥੇ ਹੁਣ ਆਪਾਂ ਰਮ- ਅਹ ਰੁਮਾਲਾ ਸਾਹਿਬ ਲਾਉਣਾ ਆ ਤੇ ਉਹਦੀ ਤਿਆ- ਤਿਆਰੀਆਂ ਹੁੰਦੀਆਂ ਨੇ। ਚੈੱਕ ਕਰੋ ਗਾਇਸ, ਬਲੂ ਲਾਉਣਾ ਆ, ਸਵੇਰੇ ਸੰਗਰਾਂਦ ਆ, ਨਾਲੇ ਫੁੱਲ ਫੁੱਲ ਤਿਆਰੀਆਂ। ਤੇ ਤੁਹਾਨੂੰ ਹੁਣ ਮਿਲਾਂਗੇ ਗਾਇਸ ਪੂਰੀ ਸੇਵਾ ਕਰਕੇ। Bye guys. Check ਕਰੋ, ਸੇਵਾ ਆ ਚੁੱਕੀ ਹੈ, ਕਿੱਡਾ ਸੋਹਣਾ ਲੱਗਣ ਡਿਆ ਆਪਣਾ ਗੁਰਦੁਆਰਾ। ਤੇ ਹਰਮਨ ਨੇ ਆ ਇੱਥੇ ਰੁਮਾਲਾ ਸਾਹਿਬ ਲਾਇਆ ਤੇ ਚੰਡੋਆ ਸਾਹਿਬ ਮੈਂ ਲਾਇਆ ਉੱਤੇ ਚੜ੍ਹ ਕੇ ਪੌੜੀ ਥਾਣੀ। ਤੇ ਹੁਣ ਬੱਤੀਆਂ ਬੁੱਤੀਆਂ ਬੰਦ ਕਰਦੇ ਆ ਤੇ ਤੁਹਾਨੂੰ ਮਿਲਦੇ ਆ ਬਾਹਰ ਜਾ ਕੇ। Bye guys. Guys ਹੁਣ ਆਪਾਂ ਚੰਗੀ ਤਰ੍ਹਾਂ ਸੁੱਖ ਆਸਣ ਮਤਲਬ ਸੇਵਾ ਕਰਾ ਲਈਏ ਅੱਜ, ਸੇਵਾ ਕਰਾ ਲਈਏ ਗਾਇਸ। ਤੇ ਹਰਮਨ ਤੇ ਆਪਾਂ ਹੁਣ ਚੱਲੇ ਆ ਦੁਕਾਨੇ ਤੇ ਉੱਥੇ ਅਸੀਂ ਚੀਜ਼ ਚੂਜ਼ ਖਾਣੀ ਆ। ਤੇ ਆ ਇੱਕ ਚੁੱਪ ਕਰ ਤੂੰ। ਗਾਇਸ ਜਿਹਨੂੰ ਅੱਜ ਦੀ ਵੀਡੀਓ ਲੱਗੀ ਹੈ ਵਧੀਆ, ਲਾਈਕ, ਸਬਸਕ੍ਰਾਈਬ ਐਂਡ ਸ਼ੇਅਰ ਜ਼ਰੂਰ ਕਰ ਦਿਓ ਗਾਇਸ। Bye bye.